ਅੱਜ ਮੈਂ ਜੀ ਬਹੁਤ ਹੀ ਸੌਖਾ ਤਰੀਕਾ ਲੈ ਕੇ ਆਈ ਹਾਂ ਆਲੂ ਉਬਾਲਣ ਦਾ ਤੇ ਛਿੱਲਣ ਦਾ। ਤੇ ਆਪਾਂ ਮਿੰਟੋ ਮਿੰਟੀ ਉਬਾਲ ਕੇ, ਛਿੱਲ ਕੇ ਉਹਨਾਂ ਨੂੰ ਆਪਾਂ ਜੋ ਵੀ ਕੁਛ ਬਣਾਉਣਾ ਚਾਹੁੰਦੇ ਹਾਂ, ਆਲੂਆਂ ਦਾ ਕਚੌਰੀਆਂ, ਪਰੌਂਠੇ, ਉਹ ਮਿੰਟ 'ਚ ਹੀ ਬਣਾ ਸਕਦੇ ਹਾਂ ਆਪਾਂ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਬਿਲਕੁਲ ਸਲਿੱਪ ਨਾ ਕਰਿਓ। ਆਪਾਂ ਕਰਦੇ ਹਾਂ ਵੀਡੀਓ ਜੀ ਸਟਾਰਟ। ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਆਪਾਂ ਜੀ ਆਈਡੀਆ ਬਹੁਤ ਹੀ ਵਧੀਆ ਆਲੂਆਂ ਦਾ ਲੈ ਕੇ ਆਏ ਹਾਂ। ਤੇ ਆਲੂ ਆਪਾਂ ਕਿਵੇਂ ਉਬਾਲ ਸਕਦੇ ਹਾਂ, ਉਹਨਾਂ ਨੂੰ ਕਿਵੇਂ ਸੌਖੇ ਤਰੀਕੇ ਦੇ ਨਾਲ, ਤੇ ਆਪਾਂ ਉਹਨਾਂ ਨੂੰ ਕਿਵੇਂ ਛਿੱਲ ਸਕਦੇ ਹਾਂ, ਉਹ ਵੀ ਬਹੁਤ ਸੌਖਾ ਤਰੀਕਾ। ਮੈਂ ਜੀ ਇੱਥੇ ਆਲੂ ਉਬਾਲ ਰਹੀ ਸੀ ਤੇ ਫਿਰ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦੇਵਾਂ। ਆਪਾਂ ਜੀ ਲਿਆ ਇੱਕ towel paper ਤੇ ਆਪਾਂ ਜੀ ਇਹਦੇ ਦੋ ਪੀਸ ਲਵਾਂਗੇ ਕੱਟ। ਜੇ ਤੁਸੀਂ ਵੀਡੀਓ ਨੂੰ ਸਾਡੀ ਨੂੰ ਪਲੀਜ਼ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਪਾਂ ਨੇ ਜੀ ਇੱਥੇ ਆਲੂ ਧੋ ਕੇ ਰੱਖ ਲਏ ਸੀਗੇ ਤੇ ਮੈਂ ਇੱਥੇ ਲਿਆ ਥੋੜ੍ਹਾ ਜਿਹਾ ਪਾਣੀ। ਤੇ ਹੁਣ ਆਪਾਂ ਜੀ ਇਹਨਾਂ ਦੇ ਪੀਸ ਕੱਟਾਂਗੇ ਜਿਹੜੇ ਪੇਪਰ ਤੇ, ਉਹ ਆਪਾਂ ਗਿੱਲੇ ਕਰਾਂਗੇ। ਗਿੱਲੇ ਕਰਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਆਪਾਂ ਆਲੂ ਉਬਾਲਾਂਗੇ। ਆਪਾਂ ਜੀ ਇੱਥੇ ਦੋ ਪੀਸ ਕੱਟੇ ਹੋਏ ਸੀਗੇ, ਹੁਣ ਆਪਾਂ ਇਹਨਾਂ ਨੂੰ ਗਿੱਲੇ ਕਰ ਲਾਂਗੇ। ਬਹੁਤ ਸੌਖਾ ਤਰੀਕਾ, ਪਰ ਮੈਂ ਆਲੂ ਜੀ ਮਾਈਕਰੋ ਦੇ ਵਿੱਚ ਰੱਖ ਕੇ ਉਬਾਲੂੰਗੀ। ਤੇ ਜਦੋਂ ਆਪਾਂ ਕੁੱਕਰ ਦੇ ਵਿੱਚ ਉਬਾਲਦੇ ਹਾਂ ਨਾ, ਤੇ ਉਹਨਾਂ ਵਿੱਚੋਂ ਆਲੂਆਂ ਚੋਂ ਬਹੁਤ ਜ਼ਿਆਦਾ ਪਾਣੀ ਨਿਕਲ ਆਉਂਦਾ, ਤੇ ਜਦੋਂ ਆਪਾਂ ਪਰੌਂਠੇ ਬਣਾਉਂਦੇ ਹਾਂ ਜਾਂ ਰੋਟੀ ਬਣਾਉਂਦੇ ਹਾਂ, ਵਧੀਆ ਨਹੀਂ ਬਣਦੀਆਂ ਹੈਗੀਆਂ। ਮੈਂ ਇਹਨਾਂ ਵਿੱਚ ਤਿੰਨ ਆਲੂ ਰੱਖ ਦਿੰਦੀ ਹਾਂ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਲਪੇਟ ਦੂੰਗੀ। ਇਸੇ ਤਰ੍ਹਾਂ ਮੈਂ ਦੂਜਾ ਪੇਪਰ ਗਿੱਲਾ ਕਰੂੰਗੀ। ਪਲੀਜ਼ ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਪਾਂ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਕਵਰ ਕਰ ਦਾਂਗੇ। ਤੇ ਹੁਣ ਇਹਨਾਂ ਨੂੰ ਆਪਾਂ ਜੀ ਰੱਖ ਦਿੰਦੇ ਹਾਂ ਮਾਈਕਰੋ ਦੇ ਵਿੱਚ। ਹੁਣ ਆਪਾਂ ਜੀ ਆਲੂ ਉਬਾਲੇ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਮੈਂ ਜੀ ਹੁਣ ਦੇਖਦੀ ਹਾਂ ਆਲੂ ਆਪਣੇ ਬਿਲਕੁਲ ਦੇਖੋ ਪੱਕ ਗਏ। ਤੇ ਆਪਾਂ ਜੀ ਹੁਣ ਇਹਨਾਂ ਦੇ ਉੱਪਰਲੇ ਪੱਤ ਜਿਹੜੇ ਨੇ ਨਾ ਛਿੱਲ ਕੇ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹ ਆਪਾਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਲਾਹ ਕੇ ਦਿਖਾਉਂਦੇ ਆ।
ਮੈਕਰੋ ਜੀ ਮੈਂ ਪਹਿਲਾਂ ਬੰਦ ਕਰਤਾ ਸੀ, ਆਪਣੇ ਹੁਣ ਆਲੂ ਬਿਲਕੁਲ ਠੰਡੇ ਹੋ ਗਏ। ਤੇ ਆਪਾਂ ਨੇ ਜੀ ਇੱਕ ਲੈਣੀ ਹੈ ਇਹ ਪਕੌੜੇ ਕੱਢਣ ਵਾਲੀ ਝਰਨੀ, ਤੇ ਇਹਦੇ ਨਾਲ ਆਪਾਂ ਆਲੂਆਂ ਨੂੰ ਗ੍ਰਾਈਂਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੇ ਇਹਦੇ ਪੱਤ ਨੇ ਆਲੂਆਂ ਦੇ, ਉਹ ਬਿਲਕੁਲ ਅਲੱਗ ਹੋ ਜਾਣੇ ਆ। ਆਪਾਂ ਜੀ ਆਲੂਆਂ ਦੇ ਇਸ ਤਰ੍ਹਾਂ ਦੋ ਦੋ ਪੀਸ ਕੱਟ ਲਾਂਗੇ। ਇਹ ਆਲੂ ਵੀ ਆਪਣੇ ਛੋਟੇ ਸੀਗੇ। ਦੇਖੋ ਜੀ, ਤੁਸੀਂ ਇਸ ਤਰ੍ਹਾਂ ਕੱਟਿਆ ਹੋਇਆ ਆਲੂ ਨੂੰ ਇਸ ਤਰ੍ਹਾਂ ਰੱਖ ਦਿਓ। ਬਹੁਤ ਹੀ ਆਸਾਨੀ ਦੇ ਨਾਲ ਆਪਣੇ ਜਿਹੜੇ ਛਿਲਕੇ ਨੇ, ਬਹੁਤ ਹੀ ਸੌਖਾ ਤਰੀਕਾ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਆਪਣਾ ਜੀ ਜਿਹੜਾ ਇਹ ਘੰਟੇ ਦਾ ਕੰਮ ਆਪਾਂ ਨੇ ਮਿੰਟਾਂ 'ਚ ਹੀ ਕਰਕੇ ਤੁਹਾਨੂੰ ਦਿਖਾ ਦਿੱਤਾ। ਤੇ ਆਲੂ ਵਾਲੀਆਂ ਰੋਟੀਆਂ, ਪਰੌਂਠੇ ਬਹੁਤ ਹੀ ਵਧੀਆ ਬਣਦੇ ਆ, ਤੁਸੀਂ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ।
ਆਪਾਂ ਜੀ ਇਸੇ ਤਰ੍ਹਾਂ ਸਾਰੇ ਆਲੂ ਗ੍ਰਾਈਂਡ ਕਰ ਲਾਂਗੇ। ਰੋਟੀਆਂ ਵੀ, ਪਰੌਂਠੇ ਵੀ, ਜੋ ਵੀ ਆਪਾਂ ਕੁਛ ਬਣਾਉਂਦੇ ਹਾਂ, ਬਹੁਤ ਵਧੀਆ ਬਣਦੇ ਆ ਜੀ। ਜਦੋਂ ਆਪਾਂ ਮਾਈਕਰੋ ਦੇ ਵਿੱਚ ਆਲੂਆਂ ਨੂੰ ਉਬਾਲਦੇ ਹਾਂ, ਜਦੋਂ ਆਪਾਂ ਕੁੱਕਰ ਦੇ ਵਿੱਚ ਉਬਾਲਦੇ ਹਾਂ ਜੀ, ਉਹ ਆਲੂਆਂ ਦੇ ਵਿੱਚ ਨਾ ਪਾਣੀ ਭਰ ਜਾਂਦਾ ਅਤੇ ਵਧੀਆ ਨਹੀਂ ਉਬਾਲ ਹੁੰਦੇ ਹੈਗੇ। ਜਿਹੜੇ ਇਹ ਆਲੂ ਨੇ ਆਪਣੇ, ਚਾਹੇ ਚਿੱਟੇ ਆਲੂ ਹੋਣ ਚਾਹੇ ਲਾਲ ਆਲੂ ਹੋਣ, ਅਤੇ ਬਹੁਤ ਹੀ ਵਧੀਆ ਰੋਟੀਆਂ ਆਪਣੀਆਂ ਬਣਦੀਆਂ ਨੇ। ਅਤੇ ਨਹੀਂ ਤਾਂ ਆਪਾਂ ਨੂੰ ਜੀ ਲਾਲ ਆਲੂ ਲਿਆਉਣੇ ਪੈਂਦੇ ਆ ਸਪੈਸ਼ਲ ਪਰੌਂਠਿਆਂ ਵਾਸਤੇ ਅਤੇ ਕਚੌਰੀਆਂ ਵਾਸਤੇ। ਇਹਨਾਂ ਦੀਆਂ ਕਚੌਰੀਆਂ ਵੀ ਬਹੁਤ ਵਧੀਆ ਬਣਨਗੀਆਂ। ਦੇਖੋ ਜੀ, ਬਹੁਤ ਆਸਾਨੀ ਦੇ ਨਾਲ ਸਾਰੇ ਆਪਣੇ ਪੱਤੇ ਜੋ ਛਿਲਕੇ ਨੇ ਉਹ ਲਹਿ ਗਏ। ਦੇਖੋ ਜੀ, ਇਹਨਾਂ ਵਿੱਚ ਬਿਲਕੁਲ ਪਾਣੀ ਨਹੀਂ ਹੈਗਾ, ਐਨ ਸੁੱਕੇ ਸੁੱਕੇ ਆਲੂ ਨੇ ਆਪਣੇ ਇਹ। ਅਤੇ ਇਹਦੀਆਂ ਰੋਟੀਆਂ ਜਾਂ ਆਪਾਂ ਜੇ ਪਰੌਂਠੇ ਬਣਾਉਂਦੇ ਹਾਂ ਜੀ, ਬਹੁਤ ਵਧੀਆ ਬਣਦੇ ਆ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।